ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ। ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਹਾਰ ਗਈ ਹੈ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਦਿੱਲੀ ਅਤੇ ਪੰਜਾਬ ਦੇ ਜਿਹੜੇ ਸੁਪਰ ਸੀਐਮ ਬਣਨ ਦੀ ਦੌੜ ਆ, ਇਹਨਾਂ ਦੇ ਵਿੱਚ ਆਪਸ 'ਚ ਖਿੱਚੇਤਾਣ ਬਣੀ ਗਈ ਬਣੀ ਹੋਈ ਆ। ਸਭ ਤੋਂ ਜ਼ਿਆਦਾ ਉਦੋਂ ਕੰਮ ਮਾਹੌਲ ਵਿਗੜਿਆ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਾਰ ਗਈ। ਇੱਥੋਂ ਤੱਕ ਕਿ ਐਮਐਲਏ ਵੀ ਨਹੀਂ ਰਹੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਵੀ ਹਾਰ ਗਏ। ਉਸ ਤੋਂ ਬਾਅਦ ਉਹਨਾਂ ਦਾ ਪੰਜਾਬ ਦੇ ਵਿੱਚ ਦਖਲ ਅੰਦਾਜ਼ੀ ਵੱਧ ਗਈ ਹੈ। ਦਖਲ ਅੰਦਾਜ਼ੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਸੀ, ਉਹਨਾਂ ਨੂੰ ਲੱਗਦਾ ਕਿ ਸਾਰੀਆਂ ਵੋਟਾਂ ਜਿਹੜੀਆਂ ਪੰਜਾਬ ਦੇ ਵਿੱਚ ਪਈਆਂ, ਉਹ bhagwantmaan ਦੇ ਨਾਮ ਨੂੰ ਪਈਆਂ। ਇਸ ਕਰਕੇ ਜਿਹੜਾ ਸੁਪਰ ਪਾਵਰ ਬਣਨੀ ਚਾਹੁੰਦਾ ਸੀ, ਉਹ bhagwantmaan ਹੀ ਹੈ, ਕਿਉਂਕਿ ਉਹ ਸੀਐਮ ਆ। ਪਰ ਦਖਲਅੰਦਾਜ਼ੀ ਦਿੱਲੀ ਦੀ ਕਰਕੇ ਇਹਨਾਂ ਦੇ ਵਿੱਚ ਟਸਲ ਚੱਲ ਰਹੀ ਸੀ ਤੇ ਉਸ ਟਸਲ ਨੂੰ ਠੱਲਣ ਦੇ ਲਈ ਭਾਵੇਂ ਕਈ ਉਪਾਅ ਕੀਤੇ ਗਏ, ਪਰ ਉਹ ਟਸਲ ਨਹੀਂ ਰੁਕੀ। ਤੇ ਹੁਣ ਇੱਕ ਵੱਡਾ ਜਿਹੜਾ ਫੈਸਲਾ ਹੋਇਆ, ਜਿੱਥੇ ਖਿਲਾਰਾ ਪੈ ਗਿਆ ਆਮ ਆਦਮੀ ਪਾਰਟੀ ਦੇ ਵਿੱਚ। ਲੁਧਿਆਣਾ ਦੇ ਅੱਜ ਇਲੈਕਸ਼ਨ ਦਾ ਰਿਜ਼ਲਟ ਸੀ। ਭਾਵੇਂ ਆਮ ਆਦਮੀ ਪਾਰਟੀ ਲੁਧਿਆਣੇ ਦਾ ਇਲੈਕਸ਼ਨ ਭਾਰਤ ਭੂਸ਼ੂ ਭੂਸ਼ਣ ਆਸ਼ੂ ਨੂੰ ਹਰਾ ਕੇ ਜਿੱਤ ਗਈ, ਬੀਜੇਪੀ ਉੱਥੇ ਤੀਜੇ ਸਥਾਨ ਤੇ ਆਈ ਤੇ ਅਕਾਲੀ ਦਲ ਉੱਥੇ ਚੌਥੇ ਸਥਾਨ ਤੇ ਆਇਆ। ਆਮ ਆਦਮੀ ਪਾਰਟੀ ਨੇ ਲਗਭਗ ਦਸ ਹਜ਼ਾਰ ਵੋਟ ਦੇ ਨਾਲ ਭਾਰਤ ਭੂਸ਼ਣ ਆਸ਼ੂ, ਜਿਹੜਾ ਵੱਡਾ ਚਿਹਰਾ ਸੀ, ਵੱਡਾ ਕਦਾਵਰ ਲੀਡਰ ਆ, ਉਸ ਨੂੰ ਹਰਾ ਦਿੱਤਾ। ਪਰ ਇਸ ਦੇ ਬਾਅਦ ਜਿਹੜਾ ਉੱਥੇ ਇਲੈਕਸ਼ਨ ਲੜਿਆ ਸੀ sanjeevarora, ਉਹ ਇਲੈਕਸ਼ਨ ਜਿੱਤ ਗਿਆ ਤੇ ਹੁਣ ਉਹ ਰਾਜ ਸਭਾ ਤੋਂ ਅਸਤੀਫਾ ਦੇਵੇਗਾ। ਐਮਪੀ ਮੌਜੂਦਾ ਅਸਤੀਫਾ ਦੇਵੇਗਾ।